ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਵਿੱਚ ਬੀਤੀ ਰਾਤ ਜਲੰਧਰ ਤੋਂ ਫਗਵਾੜਾ ਆ ਰਹੇ ਇੱਕ ਪਰਿਵਾਰ ਨਾਲ ਸੜਕ ਹਾਦਸਾ ਵਾਪਰ ਗਿਆ, ਜਿਸ ਵਿੱਚ ਪਰਿਵਾਰ ਮੈਂਬਰਾਂ ਦਾ ਬਾਲ-ਬਾਲ ਬਚਾਅ ਹੋ ਗਿਆ ਅਤੇ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇਸ ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਬਖਸ਼ੀਸ਼ ਰਾਮ ਨੇ ਦੱਸਿਆ ਕਿ ਜਲੰਧਰ ਤੋਂ ਫਗਵਾੜਾ ਕਾਰ ਵਿੱਚ ਸਵਾਰ ਹੋ ਕੇ ਇੱਕ ਪਰਿਵਾਰ ਆ ਰਿਹਾ ਸੀ, ਤਾਂ ਜਦੋਂ ਉਹ ਫਗਵਾੜਾ ਪਹੁੰਚੇ ਤਾਂ ਅਚਾਨਕ ਡਰਾਈਵਰ ਦਾ ਧਿਆਨ ਭਟਕ ਗਿਆ ਤੇ ਰੋਡ ਦੇ ਇੱਕ ਸਾਈਡ ਤੇ ਪਏ ਬੈਰੀਕੇਡ ਨਾਲ ਉਹਨਾਂ ਦੀ ਗੱਡੀ ਟਕਰਾ ਗਈ, ਜਿਸ ਤੋਂ ਬਾਅਦ ਇਹ ਸਾਰਾ ਹਾਦਸਾ ਵਾਪਰ ਗਿਆ। ਉਹਨਾਂ ਨੇ ਦੱਸਿਆ ਕਿ ਹਾਦਸੇ ਵਿੱਚ ਕਾਰ ਸਵਾਰਾਂ ਦਾ ਬਚਾਅ ਹੋ ਗਿਆ ਤੇ ਕੁਝ ਨੂੰ ਸੱਟਾਂ ਵੱਜੀਆਂ ਹਨ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਪਹੁੰਚਾ ਦਿੱਤਾ ਗਿਆ ਤੇ ਇਸ ਹਾਦਸੇ ਵਿੱਚ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਹੋਰ ਇਸ ਸਾਰੇ ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ ਵਿੱਚ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੈਂ ਏਐਸਆਈ ਬਖਸ਼ੀਸ਼ ਰਾਮ ਰੋਮੀਓ ਟੂ ਦੇ ਡਿਊਟੀ ਤਾ ਡਿਊਟੀ ਡਿਊਟੀ ਤੇ ਤਾਇਨਾਤ ਹਾਂ। ਮੈਨੂੰ ਇੱਕ ਮੈਸੇਜ ਆਇਆ ਸੀਗਾ ਵੀ ਐਕਸੀਡੈਂਟ ਹੋਇਆ ਆ ਜਲੰਧਰ ਤੋਂ ਲੁਧਿਆਣਾ ਪੁਲ ਚੜ੍ਹਦਿਆਂ, ਤੇ ਗੱਡੀ ਬਹੁਤ ਅ, ਇੱਕ ਕਾਰ ਸੀਗੀ, ਕਾਰ ਬਹੁਤ ਤੇਜ਼ ਸੀਗੀ ਆ ਰਹੀ, ਡਿਵਾਈਡਰ ਸੀਗਾ ਪਿਆ ਬਿਲਕੁਲ ਸਾਈਡ ਤੇ, ਉਹਦੇ ਵਿੱਚ ਵੱਜ ਕੇ ਉਹਦਾ ਕੋਈ ਬੇਧਿਆਨਾ ਹੋ ਗਿਆ ਜਾਂ ਗੱਲਾਂ ਬਾਤਾਂ ਕਰਨ ਲੱਗ ਪਿਆ, ਉਹਦੇ 'ਚ ਵੱਜ ਕੇ ਬਹੁਤ ਤੇਜ਼ ਨੁਕਸਾਨ ਨਹੀਂ ਹੋਇਆ, ਪਰ ਜੋ ਮਾੜਾ ਮੋਟਾ ਨੁਕਸਾਨ ਹੋਇਆ, ਸੱਟਾਂ ਫੇਟਾਂ ਲੱਗੀਆਂ ਉਹਨਾਂ ਨੂੰ, ਅ, ਜਿਹੜੀ ਜਨਾਨੀਆਂ ਸੀ ਦੋ ਤਿੰਨ, ਉਹਨਾਂ ਨੂੰ ਪਹੁੰਚਾਤਾ ਹਸਪਤਾਲ।
ਇਹ ਇਹ ਸਾਹਮਣੇ ਆਇਆ ਕੋਈ ਐਕਸੀਡੈਂਟ ਹੋਣ ਦਾ ਕਾਰਨ ਕੀ ਆ?
ਕਾਰਨ ਤਾਂ ਇਹ ਆ ਵੀ ਕੋਈ ਅ, ਬੇਧਿਆਨਾ ਹੋ ਗਿਆ ਉਹ ਜਾਂ ਗੱਲਾਂ ਬਾਤਾਂ ਕਰਨ ਲੱਗ ਪਿਆ, ਇਸ ਕਰਕੇ ਅ, ਜਿਹੜਾ ਡਿਵਾਈਡਰ ਸੀਗਾ ਪਿਆ ਬਿਲਕੁਲ, ਉਹ ਬਿਲਕੁਲ ਸਾਈਡ ਤੇ ਪਿਆ ਸੀਗਾ।
ਤੇ ਜਿਹੜੇ ਜ਼ਖਮੀ ਹੋਏ ਸੀ ਮੌਕੇ ਤੇ?
ਉਹਨਾਂ ਨੂੰ ਹਸਪਤਾਲ ਪਹੁੰਚਾਤਾ ਐਂਬੂਲੈਂਸ ਮੰਗਾ ਕੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤੇ।
ਬਸ ਸਾਈਡ ਤੇ ਕਰਾਉਣ ਲੱਗੇ ਆ, ਅ, ਗੱਡੀ ਸਾਈਡ ਤੇ ਕਰਾ ਰਹੇ ਕਰਾ ਜੋ ਕੋ ਆਈਓ ਆਊਗਾ ਉਹ ਫਿਰ ਦੇਖੀ ਜਾਊ, ਜੋ ਧਿਆਨ ਚ ਲਿਆਂਦੀ ਜਾਊ ਪੁਲਿਸ ਤੋਂ।